ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਤੋਂ। ਲਗਾਤਾਰ ਤੁਹਾਨੂੰ ਤਸਵੀਰਾਂ ਹਰ ਵਾਰੀ ਸਾਂਝੀਆਂ ਕਰਵਾਉਂਦੇ ਹਾਂ। ਅੱਜ ਵੀ ਇਤਵਾਰ ਦਾ ਦਿਨ ਹੈ, ਚੁਪਹਿਰਾ ਸਾਹਿਬ ਸੰਗਤ ਕੱਟਣ ਆਈ ਹੈ। ਅਟੁੱਟ ਸੰਗਤ ਜੋ ਵਿਸ਼ਵਾਸ ਗੁਰੂ ਸਾਹਿਬ ਤੇ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਤੇ, ਤੇ ਬਾਬਾ ਦੀਪ ਸਿੰਘ ਜੀ ਤੇ ਅੱਗੇ ਅਰਦਾਸ ਕਰਦੇ ਨੇ, ਬਾਬਾ ਦੀਪ ਸਿੰਘ ਜੀ ਦੀ ਇੱਥੋਂ ਸਾਰਿਆਂ ਦੀਆਂ ਝੋਲੀਆਂ ਭਰ ਕੇ ਉਹਨਾਂ ਨੂੰ ਭੇਜਦੇ ਨੇ। ਸਭਨਾਂ ਦੀਆਂ ਮਨੋਕਾਮਨਾ ਜੋ ਪੂਰੀਆਂ ਹੁੰਦੀਆਂ ਨੇ। ਇਸ ਅਸਥਾਨ ਤੋਂ ਅਕਾਲ ਪੁਰਖ ਜੀ ਝੋਲੀਆਂ ਭਰ ਕੇ ਸਭਨਾਂ ਨੂੰ ਭੇਜਦੇ ਨੇ। ਦੇਖ ਰਹੇ ਹੋ ਦੂਰ ਦੂਰ ਤੱਕ ਆਹ ਦ੍ਰਿਸ਼ ਜਿਹੜਾ ਸੜਕ ਦਾ ਹੈ, ਰੋਡ ਦਾ ਹੈ, ਰੋਡ ਤੇ ਸੰਗਤ ਬੈਠੀ ਹੋਈ ਹੈ। ਇਹ ਦ੍ਰਿਸ਼ ਰੋਡ ਦਾ ਦਿਖਾ ਰਹੇ ਹਾਂ ਤੁਹਾਨੂੰ। ਹਰ ਇਤਵਾਰ ਦੇ ਇਤਵਾਰ ਕਿਸਾਨ ਮਜ਼ਦੂਰ ਸੱਚ ਟੀਵੀ ਤੋਂ ਤੁਹਾਨੂੰ ਦਿਖਾਉਂਦੇ ਹਾਂ ਇਹ ਤਸਵੀਰਾਂ। ਸੰਗਤ ਰੋਡ ਦੇ ਉੱਤੇ ਬੈਠੀ ਹੈ ਕਿਉਂਕਿ ਅੰਦਰ ਜਗ੍ਹਾ ਨਹੀਂ, ਉੱਪਰ ਜਗ੍ਹਾ ਨਹੀਂ, ਥੱਲੇ ਜਗ੍ਹਾ ਨਹੀਂ ਕਿਤੇ ਵੀ। ਗੁਰੂ ਸਾਹਿਬ ਜੀ ਦੀ ਇੰਨੀ ਕਿਰਪਾ, ਅਟੁੱਟ ਸੰਗਤ ਜਿਨ੍ਹਾਂ ਦਾ ਵਿਸ਼ਵਾਸ ਬਾਬਾ ਦੀਪ ਸਿੰਘ ਜੀ ਤੇ ਹੈ, ਜੋ ਬਾਬਾ ਦੀਪ ਸਿੰਘ ਇਹਨਾਂ ਦੀਆਂ ਝੋਲੀਆਂ ਵੀ ਭਰ ਕੇ ਭੇਜਦੇ ਹਨ। ਵਿਸ਼ਵਾਸ ਇਹਨਾਂ ਦਾ ਟੁੱਟਣ ਨਹੀਂ ਦਿੰਦੇ ਸੰਗਤ ਦਾ। ਸੰਗਤ ਬਹੁਤ ਜੁੜਦੀ ਹੈ, ਬੜੀ ਬੜੀ ਦੂਰੋਂ ਆਣ ਕੇ ਸੰਗਤ ਇੱਥੇ ਆਪਣੀਆਂ ਮਨੋਕਾਮਨਾ ਜੋ ਪੂਰੀਆਂ ਕਰਦੇ ਹਨ। ਹੁੰਦੀਆਂ ਹਨ ਪੂਰੀਆਂ ਸਭਨਾਂ ਦੀਆਂ ਮਨੋਕਾਮਨਾ, ਚਾਹੇ ਕਿਸੇ ਰੋਗ ਵੱਲੋਂ ਆਉਣ, ਚਾਹੇ ਦੁੱਖ ਵੱਲੋਂ ਆਉਣ, ਤਕਲੀਫ ਵੱਲੋਂ ਆਉਣ, ਬਾਹਰ ਜਾਣ ਦੀਆਂ ਗੱਲਾਂ ਹੋਣ, ਚਾਹੇ ਕਾਰੋਬਾਰ ਦੀਆਂ ਗੱਲਾਂ ਹੋਣ, ਇੱਥੇ ਸਭ ਪੂਰੀਆਂ ਹੁੰਦੀਆਂ ਨੇ। ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿਸਾਨ ਮਜ਼ਦੂਰ ਸੱਚ ਟੀਵੀ ਤੋਂ। ਸੰਗਤ ਦੇ ਦਰਸ਼ਨ ਕਰ ਸਕਦੇ ਹੋ। ਸੇਵਾਦਾਰ ਪਾਣੀ, ਲੱਡੂ ਸੇਵਾ ਕਰਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ। ਕਿਸਾਨ ਮਜ਼ਦੂਰ ਸੱਚ ਟੀਵੀ ਤੋਂ ਵੇਖ ਰਹੇ ਹੋ ਤੁਸੀਂ। ਅਸੀਂ ਪਹੁੰਚ ਚੁੱਕੇ ਹਾਂ ਹੁਣ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਮੇਨ ਗੇਟ ਦੇ ਸਾਹਮਣੇ। ਦੇਖ ਰਹੇ ਹੋ ਤਸਵੀਰਾਂ। ਅੱਗੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਹੁਣ ਆਪਾਂ ਜੋੜਾ ਸਾਹਿਬ ਜਮ੍ਹਾਂ ਕਰਵਾ ਕੇ ਫਿਰ ਅੰਦਰ ਜਾਣਾ ਹੈ, ਤੁਹਾਨੂੰ ਦਰਸ਼ਨ ਕਰਵਾਵਾਂਗੇ ਅੱਗੇ ਦੇ ਵੀ। ਉਹਨਾਂ ਤੱਕ ਇਹ ਦਿਖਾ ਰਹੇ ਹਾਂ ਤੁਹਾਨੂੰ ਅੰਦਰ ਦਾ ਦ੍ਰਿਸ਼। ਸੰਗਤ ਅਟੁੱਟ ਜੋ ਬੈਠੀ ਹੋਈ ਹੈ ਚੁਪਹਿਰੇ ਸਾਹਿਬ ਵਾਸਤੇ। ਚੁਪਹਿਰਾ ਸਾਹਿਬ ਕੱਟ ਕੇ ਆਪਣੀ ਜੋ ਵੀ ਮੁਸ਼ਕਲਾਂ ਤੰਗੀਆਂ ਨੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਇੱਥੇ ਉਹ ਸਾਰੇ ਹੀ ਦੁੱਖ ਤਕਲੀਫ ਜੋ ਕੱਟੇ ਜਾਂਦੇ ਨੇ। ਅਟੁੱਟ ਸੰਗਤ ਦਰਸ਼ਨ ਕਰ ਰਹੇ ਤੁਸੀਂ ਸ਼ਹੀਦਾਂ ਸਾਹਿਬ ਦੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਅਟੁੱਟ ਸੰਗਤ ਦੇ ਨਾਲ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜੀ ਹਰ ਇਤਵਾਰ ਦੇ ਇਤਵਾਰ ਕਿਸਾਨ ਮਜ਼ਦੂਰ ਸੱਚ ਟੀਵੀ ਤੋਂ।
ਤੀਰਥ ਇਸ਼ਨਾਨ।
ਅਟੁੱਟ ਸੰਗਤ ਗੁਰੂ ਦੇ ਘਰ ਬੈਠੀ ਹੈ।
ਕਬਹੂ ਕੀਟ ਹਸਤ ਪਦਮ ਹੋਏ ਜੀਆ।
ਅਨਿਕ ਜੋਨ ਪਰਮੈ ਪਰਮੀਆ।
ਨਾਨਾ ਰੂਪ ਜੋ ਸੁਆਮੀ ਦਿਖਾਵੈ।
ਜੋ ਪ੍ਰਭ ਭਾਵੈ ਤਿਵੈ ਨਚਾਵੈ।
ਜੋ ਤਿਸ ਭਾਵੈ ਸੋਈ ਹੋਏ।
ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਜੀ।
ਨਾਨਕ ਦੂਜਾ ਅਵਰ ਨ ਕੋਏ।
ਕਬਹੂ ਸਾਧ ਸੰਗਤ ਪਾਵੈ।
ਬਾਬਾ ਜੀ ਪ੍ਰਸ਼ਾਦ ਲੈ ਕੇ ਆ ਰਹੇ ਨੇ।
ਉਸ ਸਥਾਨ ਤੇ ਪੌੜਨ ਆਵੈ।
ਅਟੁੱਟ ਸੇਵਾਦਾਰ ਵੀ ਇੱਥੇ ਇੰਨੇ ਕੁ ਹਨ ਕਿ ਗੁਰੂ ਦੀ ਕਿਰਪਾ ਹੈ ਹਰ ਇੱਕ ਚੀਜ਼ ਦੇ ਉੱਤੇ।
ਅੰਤਰ ਹੋਏ ਗਿਆਨ ਪ੍ਰਗਾਸ।
ਉਸ ਸਥਾਨ ਕਾ ਨਹੀਂ ਵਿਨਾਸ਼।
ਮਨ ਤਨ ਨਾਮ ਰਤੇ ਇਕ ਰੰਗ।
ਸਦਾ ਬਸੈ ਪਾਰ ਬ੍ਰਹਮ ਕੈ ਸੰਗ।
ਜਿਉ ਜਲ ਮਹਿ ਜਲ ਆਏ ਖਟਾਣਾ।
ਤਿਉ ਜੋਤੀ ਸੰਗ ਜੋਤ ਸਮਾਨਾ।
ਸੰਗ ਜੋਤ
ਮਿਟ ਗਏ ਗਵਨ ਪਾਏ ਬਿਸਰਾਮ।
ਹਰ ਕਿਸੇ ਦੀਆਂ ਮਨੋਕਾਮਨਾ ਇੱਥੋਂ ਜੋ ਪੂਰੀਆਂ ਹੁੰਦੀਆਂ ਨੇ, ਚੁਪਹਿਰਾ ਸਾਹਿਬ ਕੱਟਣ ਦੇ ਨਾਲ
ਨਾਨਕ ਪ੍ਰਭ ਕੈ ਸਤਿਗੁਰ ਬਾਣ।
ਜਿਉ ਜਲ ਮਹਿ ਜਲ ਆਏ ਖਟਾਣਾ।
ਪੰਜ ਪਾਠ ਜਪਜੀ ਸਾਹਿਬ ਦੇ, ਦੋ ਪਾਠ ਚੌਪਈ ਸਾਹਿਬ ਜੀ ਦੇ, ਉਸ ਤੋਂ ਬਾਅਦ ਸੁਖਮਨੀ ਸਾਹਿਬ ਜੀ ਦੀ ਬਾਣੀ
ਤਿਉ ਜੋਤੀ ਸੰਗ ਜੋਤ ਸਮਾਨਾ।
ਮਿਟ ਗਏ ਗਵਨ ਪਾਏ ਬਿਸਰਾਮ।
ਪੜ੍ਹੀ ਜਾਂਦੀ ਹੈ। 4 4:30 ਵਜੇ ਅਰਦਾਸ। ਸੰਗਤ ਆਪਣੀਆਂ ਜੋ ਮੰਗ ਮਸਲੇ ਨੇ ਗੁਰੂ ਸਾਹਿਬ ਜੀ ਦੇ ਅੱਗੇ ਰੱਖਦੇ ਨੇ, ਗੁਰੂ ਸਾਹਿਬ ਉਹਨਾਂ ਨੂੰ ਪੂਰਿਆਂ ਕਰਦੇ ਨੇ।
ਨਾਨਕ ਪ੍ਰਭ ਕੈ ਸਤਿਗੁਰ ਬਾਣ।
ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ
ਕਰੋ ਸੁਖੀ ਬਸੈ ਮਸ ਕੀਨੀਆ।
ਆਪ ਨਿਵਾਰ ਕਰੇ।
ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਤੋਂ।
ਬੜੇ ਬੜੇ ਅਹੰਕਾਰੀਆ।
ਨਾਨਕ ਦਰਦ ਕਲੇ।
ਸੁਖੀ ਬਸੈ ਮਸ ਕੀਨੀਆ।
ਆਪ ਨਿਵਾਰ ਕਲੇ।
ਹਰ ਇਤਵਾਰ ਦੇ ਇਤਵਾਰ ਲਾਈਵ ਹੋ ਕੇ ਤੁਹਾਨੂੰ ਦਿਖਾਲਦੇ ਹਾਂ ਜੀ ਤਸਵੀਰਾਂ ਇਹ।
ਬੜੇ ਬੜੇ ਅਹੰਕਾਰੀਆ।
ਨਾਨਕ ਦਰਦ
ਸ਼ਹੀਦਾਂ ਸਾਹਿਬ ਜੀ ਤੋਂ ਲਾਈਵ ਤਸਵੀਰਾਂ ਦਿਖਾਲਦੇ ਹਾਂ ਤੁਹਾਨੂੰ ਜੀ ਆਪਾਂ।
ਅਜਪਤੀ ਸ੍ਰਿਸ਼ਟੀ ਅੰਦਰ ਰਾਜਮਾਨ। ਜੋ ਜਾਣੇ ਮੈਂ ਗੁਣਵੰਤ।
ਅਟੁੱਟ ਸੰਗਤ ਦੇ ਦਰਸ਼ਨ ਕਰੋ ਗੁਰੂ ਸਾਹਿਬ ਜੀ ਦੇ ਵੀ ਨਾਲ। ਸੰਗਤ ਦੇ ਵਿੱਚ ਗੁਰੂ ਹੁੰਦਾ ਹੈ।
ਸਤਿਗੁਰ ਕਰੇ
ਜਿੱਥੇ ਸੰਗਤ ਹੋਵੇ ਉੱਥੇ ਗੁਰੂ ਸਾਹਿਬ ਆਪ ਆ ਕੇ ਖੜ੍ਹੇ ਹੋ ਜਾਂਦੇ ਨੇ। ਮੰਗ ਮਸਲੇ ਜੋ ਉਹਨਾਂ ਦੇ ਪੂਰੇ ਹੁੰਦੇ ਨੇ ਇੱਥੋਂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਤੋਂ।
ਆਵੈ।
ਲਗਾਤਾਰ ਬਣੇ ਰਵਾਂਗੇ ਤੁਹਾਡੇ ਨਾਲ ਹਰ ਇਤਵਾਰ ਦੇ ਇਤਵਾਰ ਲਾਈਵ ਤਸਵੀਰਾਂ
ਸਭ ਆਦਰ ਬਲਵੰਤ।
Kisan Majdoor Sach TV ਤੋਂ
ਰੂਪ ਰਾਜਾ
ਲਗਾਤਾਰ ਤਸਵੀਰਾਂ ਦਿਖਾਲਦੇ ਹਾਂ ਤੁਹਾਨੂੰ ਆਪਾਂ ਜੀ।
ਰੂਪ ਰੰਗਣ ਹੰਕਾਰੇ। ਅੰਤ ਪੁੰਨਿਆ ਕਰੇ ਹੰਕਾਰ। ਪਵਿੱਤਰ ਦਇਆ ਤੁਮਨੇ ਦਰਵੈ। ਆਪ ਜੋ ਜੋ ਭਲਾ ਕਹਾਵੈ।
ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਨ। ਜੋ ਮੰਗ ਮਸਲੇ ਜੋ ਅਕਾਲ ਪੁਰਖ ਦੇ ਅੱਗੇ ਰੱਖਦੇ ਨੇ ਸਾਰੇ ਇੱਥੋਂ ਪੂਰੇ ਹੁੰਦੇ ਹਨ ਜੀ।
ਸਬਦਾ ਲਿਖੋ ਨਾਹੀ ਵੇ।
ਹਰ ਇਤਵਾਰ ਦੇ ਇਤਵਾਰ ਤੁਹਾਨੂੰ ਲਾਈਵ ਤਸਵੀਰਾਂ ਦਿਖਾਲਦੇ ਹਾਂ Kisan Majdoor Sach TV ਤੋਂ।
ਜੈ ਤੁਝੇ ਸਭ ਭਾਵੈ।
ਨਾ ਆਵੇ ਮਾਇਆ ਪਾਛੇ ਪਾਵੈ। ਕੀਰਤ ਪਾਏ।
ਸੰਤ ਮਹਾਮਤ ਗਾਏ।
ਸੰਤ ਕਾ ਨਿੰਦਕ ਫਿਕਰ ਨਾ ਪਾਈ।
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਤੋਂ।
ਸੰਤ ਕਾ ਨਿੰਦਕ
ਤੁਸੀਂ ਦੇਖ ਰਹੇ ਹੋ ਅਟੁੱਟ ਸੰਗਤ
ਕਿਸ ਕੋ ਸਭ ਰੋਗ।
ਨਿੰਦਕ ਕੋ ਸਦਾ ਬਿਜੋ।
ਜੋ ਗੁਰੂ ਦੇ ਘਰ ਬੈਠੇ ਨੇ,
ਨਾਨਕ ਸੰਤ ਭਾਵੈ ਤਾ ਉਸ ਕਾ ਕੀ ਹੋਏ ਕੋ।
ਚੁਪਹਿਰਾ ਸਾਹਿਬ ਕੱਟਣ ਆਈਆਂ ਨੇ ਸ਼ਹੀਦਾਂ ਸਾਹਿਬ ਜੀ ਤੋਂ।
ਸੰਤ ਕਾ ਦੋਖੀ ਕਿਸੈ ਕਾ ਨਹੀਂ ਮਿੱਤ।
ਦੋਖੀ ਕੋ ਦਾਨ ਲਾਗੈ।
ਸੰਤ ਕੇ ਦੋਖੀ ਕੋ ਸਭ ਤਿਆਗੈ।
ਜਿੱਥੇ ਵੀ ਜਗ੍ਹਾ ਮਿਲਦੀ ਹੈ ਸੰਗਤ ਨੂੰ, ਜਿੱਥੇ ਵੀ ਜਗ੍ਹਾ ਮਿਲਦੀ ਹੈ
ਸੰਤ ਕਾ ਦੋਖੀ ਸਦਾ ਵਿਚਾਰੀ।
ਸੰਤ ਕਾ ਦੋਖੀ ਜਨਮੈ ਮਰੈ।
ਸੰਗਤ ਉੱਥੇ ਹੀ ਬੈਠ ਜਾਂਦੀ ਹੈ, ਕਿਉਂਕਿ ਅੰਦਰ ਜਗ੍ਹਾ ਨਹੀਂ ਹੈ।
ਭੇਟ ਹੈ।
ਤੁਸੀਂ ਦੇਖ ਕੇ ਆਏ ਹੋ ਅੱਗੇ, ਅੰਦਰ ਜਗ੍ਹਾ ਨਹੀਂ ਹੈ ਬੈਠਣ ਵਾਸਤੇ।
ਸੰਤ ਕਾ ਦੋਖੀ ਕਿਤੇ ਜਾਏ ਨਾ ਪਹੁੰਚੈ।
ਜਿੱਥੇ ਵੀ ਜਗ੍ਹਾ ਸੰਗਤ ਨੂੰ ਮਿਲਦੀ ਉੱਥੇ ਹੀ ਬੈਠ ਜਾਂਦੀ ਹੈ।
ਗਿਆਨ ਪਰਮਾਈਐ।
ਸੰਤ ਕਾ ਦੋਖੀ ਉਜੜ ਪਾਈਐ।
ਲਗਾਤਾਰ ਤਸਵੀਰਾਂ ਕਿਸਾਨ ਮਜ਼ਦੂਰ ਸੱਚ ਟੀਵੀ ਤੋਂ
ਜੋ ਸਾਸ ਬਿਨਾ ਮਿੱਤਰ ਕੀ ਲੋਤਾ।
ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਬਾਬਾ ਦੀਪ ਸਿੰਘ ਦੇ ਦਰਬਾਰ ਦੀ।
ਆਪਨ ਬੀਜ ਆਪੇ ਹੀ ਖਾਏ।
ਸੰਤ ਲੋਕੋ ਰੱਖਣਾ।
ਨਾਨਕ ਸੰਤ ਭਾਵੇ ਤਾਂ ਲੈ ਉਬਾਰ।
ਸੰਤ ਦੋਖੀ ਬਿਲਾਏ।
ਆਪਾਂ ਹੁਣ ਮੱਥਾ ਟੇਕ ਲਿਆ, ਆਪਾਂ ਇੱਥੇ ਜਾ ਰਹੇ ਹਾਂ।
ਜਿਉ ਜਲ ਬਿਹੋਨ ਮਛਲੀ ਤੜਫੜਾਏ।
ਸੰਤ ਦੋਖੀ ਭੁਖਾ ਨਹੀਂ ਰਾਜੈ।
ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸੰਗਤ
ਜਿਉ ਪਾਵਕ ਇੰਦਰ ਨਹੀਂ ਤਰਾਪੈ।
ਸੰਤ ਦੋਖੀ ਚੁਟਿਆ ਕੇਲਾ।
ਨਤਮਸਤਕ ਹੁੰਦੀ ਹੋਈ
ਜਿਉ ਗੁਆਰ ਤਿਨ ਖੇਤ ਮਾਹੇ ਦੁਹੇਲਾ।
ਅੰਦਰ ਨੂੰ ਜਾ ਰਹੇ ਹਨ
ਸੰਤ ਦੋਖੀ ਧਰਮ ਤੇਰਾ ਹੈ।
ਸੰਤ ਕਾ ਦੋਖੀ ਸਦ ਮਿਟਿਆ ਕੈ।
ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ।
ਬਚਨ ਕਾ ਤੁਰ ਪਿਆ।
ਅਟੁੱਟ ਸੰਗਤ, ਅਟੁੱਟ
ਨਾਨਕ ਜੋ ਤਿਸ ਭਾਵੈ ਸੋਈ ਥੀਆ।
ਸੰਤ ਦੋਖੀ ਪ੍ਰਗਟ ਰੂਪ ਹੋ ਜਾਏ।
ਸੰਗਤ ਦੇ ਦਰਸ਼ਨ ਕਰੋ ਜੀ, ਜਿੱਥੇ ਵੀ ਜਗ੍ਹਾ ਮਿਲਦੀ ਹੈ।
ਸੰਤ ਕੇ ਦੋਖੀ ਕੋ ਦਰਗਹਿ ਮਿਲੈ ਸਜਾਏ।
ਦੇਖੋ ਤੁਸੀਂ, ਜਿੱਥੇ ਵੀ ਜਗ੍ਹਾ
ਸੰਤ ਦੋਖੀ ਸਦਾ ਸਾਹ ਗਾਈਐ।
ਸੰਤ ਕਾ ਦੋਖੀ ਨਾ ਮਰੇ ਨਾ ਜਿਵਾਈਐ।
ਮਿਲਦੀ ਹੈ ਉੱਥੇ ਹੀ ਬੈਠ ਜਾਂਦੇ ਹਨ, ਕਿਉਂਕਿ
ਸੰਤ ਦੋਖੀ ਪੁਜਨ ਆਰਤਾ।
ਸੰਤ ਕਾ ਦੋਖੀ ਉਚੜੈ ਨਿਰਾਸਾ।
ਅੰਦਰ ਜਗ੍ਹਾ ਨਹੀਂ। ਆ ਰੋਡ ਦੇ ਉੱਤੇ ਸੰਗਤ ਬੈਠੀ, ਅਟੁੱਟ ਸੰਗਤ।
ਜੈਸਾ ਭਾਵੈ ਤੈਸਾ ਕੋਈ ਹੋਏ।
ਤੈ ਵਿਚਰਾ ਮੇਟੈ ਕੋਏ।
ਸੇਵਾ ਵੀ ਹਰ ਤਰ੍ਹਾਂ ਦੀ ਇੱਥੇ ਸਹਾਇਤਾ, ਲੰਗਰ ਦੀ, ਚਾਹ ਦੀ, ਪਾਣੀ ਦੀ, ਹਰ ਤਰ੍ਹਾਂ ਦੇ
ਨਾਨਕ ਜਾਣੈ ਸੱਚਾ ਸੋਏ। ਸਦਾ ਸਦਾ ਤਿਸ ਕੋ ਨਮਸਕਾਰ।
ਸਭ ਪੀਓ ਸਤ ਕਰੋ ਦਿਨ ਰਾਤ।
ਪਦਾਰਥਾਂ ਦੀ ਇੱਥੇ ਸੇਵਾ ਹੁੰਦੀ ਹੈ। ਦੂਰ ਤੱਕ ਨਿਗਾਹ ਮਾਰੋ, ਸੰਗਤ ਜੋ ਥੱਲੇ ਹੀ ਬੈਠੀ ਹੈ ਜੀ।
ਤਿਸੈ ਧਿਆਵੋ ਸਾਸ ਗਿਰਾਸ।
ਕਿਸਾਨ ਮਜ਼ਦੂਰ ਸੱਚ ਟੀਵੀ ਤੋਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ
ਸਭ ਕਛ ਵਰਤੇ ਤਿਸ ਕਾ ਕੀਆ।
ਜੈਸਾ ਕਰੇ ਤੈਸਾ ਕੋ ਦੀਆ।
ਆਪਣਾ ਖੇਲ ਆਪ ਕਰਨੇ ਹਾਰ।
ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਤੋਂ।
ਦੂਸਰ ਕੌਣ ਕਹੈ ਵਿਚਾਰ।
ਤੁਸੀਂ ਹਮੇਸ਼ਾ ਬਣੇ ਰਹੋ ਸੱਚ ਟੀਵੀ ਦੇ ਨਾਲ, ਕਿਸਾਨ ਮਜ਼ਦੂਰ ਸੱਚ ਟੀਵੀ ਦੇ ਨਾਲ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਤੋਂ।
ਜਿਸਨੂੰ ਕਿਰਪਾ ਕਰੈ ਤਿਸ ਆਪਣ ਆਪ ਦੇ।
ਬੜ ਭਾਗੀ ਨਾਨਕ ਗਨੀ ਸੰਸਾਰ।
ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕਿਸਾਨ
ਮਨ ਤਨ ਮੁਖ ਬੋਲੇ ਹਰ ਮੁਖੀ।
ਸਦਾ ਸਦਾ ਜਾਨੋ ਤੇ ਸੁਖੀ।
ਮਜ਼ਦੂਰ ਸੱਚ ਟੀਵੀ ਤੋਂ। ਹਰ ਇਤਵਾਰ ਦੇ ਇਤਵਾਰ ਤੁਹਾਨੂੰ ਦਰਸ਼ਨ ਕਰਵਾਈਦੇ ਨੇ ਗੁਰਦੁਆਰਾ ਸ਼ਹੀਦਾਂ ਸਾਹਿਬ ਜੀ ਦੇ।
ਏਕੋ ਏਕ ਏਕ ਪਛਾਨੈ।
ਟੋਟ ਕੀ ਉਹ ਸੋਝੀ ਜਾਣੈ।
ਦੇਖ ਰਹੇ ਹੋ ਤੁਸੀਂ, ਸੇਵਾਦਾਰ ਸੇਵਾ ਕਰ ਰਹੇ ਨੇ ਜਲ ਦੀ।
ਨਾਮ ਸੰਗ ਜਿਸ ਕਾ ਮਨ ਮਾਨਿਆ।
ਨਾਨਕ ਤਿਨਹਿ ਨਿਰੰਜਨ ਜਾਣਿਆ।
ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਨਾਲ ਬਣੀਆਂ ਨੇ।
ਗੁਰ ਪ੍ਰਸਾਦ ਆਪਣੇ ਆਪ ਬੁਝੈ।
ਤੁਸੀਂ ਬਣੇ ਰਹੋ ਕਿਸਾਨ ਮਜ਼ਦੂਰ ਸੱਚ ਟੀਵੀ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾਵਾਂਗੇ ਜੀ।
ਤਿਸ ਕੀ ਜਾਣੋ ਤਿਸ ਨਾ ਬੁਝੈ।
ਸ਼ਰਧਾ ਭਾਵਨਾ ਸੰਗਤ ਦੀ ਜੁੜੀ ਹੋਈ ਬਾਬਾ ਦੀਪ ਸਿੰਘ ਦੇ ਅਸਥਾਨ ਦੇ ਨਾਲ, ਜਿਨ੍ਹਾਂ ਦੇ ਦੁੱਖ ਤਕਲੀਫ ਇੱਥੋਂ ਦੂਰ ਹੁੰਦੇ ਨੇ ਆਣ ਕੇ।
ਧਰਮ ਰੋਗ
ਅਨਦਿਨ ਕੀਰਤਨ ਕੇਵਲ ਪਛਿਆਨ।
ਨਿਹੰਗ ਸਿੰਘ ਹੋਣੀ ਬਾਜ ਲੈ ਕੇ ਆਏ ਨੇ, ਬਾਜ ਲੈ ਕੇ ਪਹੁੰਚੇ ਨੇ ਇੱਥੇ। ਦਰਸ਼ਨ ਕਰੋ ਗੁਰੂ ਦੀ ਲਾਡਲੀ ਫੌਜ ਤੇ ਉਹਨਾਂ ਦੇ ਬਾਜ ਦੇ।
ਕੀ ਜਮ
ਬੜੇ ਹੀ ਕੌਤਕ ਤੁਹਾਨੂੰ ਇੱਥੇ ਮਿਲਦੇ ਨੇ ਵੇਖਣ ਵਾਸਤੇ। ਨਿਹੰਗ ਸਿੰਘ ਫੌਜਾਂ ਵੀ ਪਹੁੰਚੀਆਂ ਨੇ। ਇਸ ਸਥਾਨ ਦੇ ਨਾਲ ਹਰ ਇੱਕ ਹੀ ਵਰਗ ਜੁੜਿਆ ਹੋਇਆ ਹੈ, ਹਰ ਇੱਕ ਦੀਆਂ ਮੰਗ ਮਸਲੇ ਪੂਰੇ ਹੁੰਦੇ ਨੇ। Kisan Majdoor Sach TV ਦੇ ਨਾਲ ਬਣੇ ਰਹੋ ਤੁਸੀਂ, ਤੁਹਾਨੂੰ ਨਵੀਆਂ ਨਵੀਆਂ ਜਾਣਕਾਰੀਆਂ ਇਸ ਚੈਨਲ ਤੋਂ ਮਿਲਣਗੀਆਂ। ਜੋੜਾ ਘਰ ਅੰਦਰ ਜਗ੍ਹਾ ਨਹੀਂ ਹੁੰਦੀ ਹੈ, ਬਾਹਰਲੇ ਬੰਨੇ ਜੋੜਾ ਘਰ ਵੀ ਰੋਡ ਦੇ ਉੱਤੇ ਬਣਾ ਦਿੱਤਾ ਗਿਆ ਹੈ, ਵੇਖ ਸਕਦੇ ਹੋ ਤੁਸੀਂ। ਬੜੀ ਹੀ ਕਿਰਪਾ ਅਕਾਲ ਪੁਰਖ ਦੀ ਇਸ ਅਸਥਾਨ ਤੇ ਨੇ। ਸਭਨਾਂ ਦੇ ਮਨੋਕਾਮਨਾ ਪੂਰੀਆਂ ਕਰਨ ਵਾਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦਰਬਾਰ ਚੜ੍ਹਦੀ ਕਲਾ 'ਚ ਹੈ।
ਆਪਨ ਚਲਤ ਆਪ ਹੀ ਕਰੈ।
ਅਮਰ ਸ਼ਹੀਦ, ਅਨੋਖੇ ਅਮਰ ਸ਼ਹੀਦ ਨੇ ਜੋ ਆਪਣਾ ਸਿਰ ਤਲੀ ਤੇ ਰੱਖ ਕੇ ਜੰਗ ਲੜੀ ਹੈ ਜਿਨ੍ਹਾਂ ਨੇ, ਉਹ ਤੁਸੀਂ ਵੇਖ ਰਹੇ ਹੋ ਲਗਾਤਾਰ। ਚੰਗੀ ਤਰ੍ਹਾਂ ਜਾਣੂ ਹੋ ਇਤਿਹਾਸ ਤੋਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ। ਬੜੀ ਹੀ ਕਿਰਪਾ ਅਕਾਲ ਪੁਰਖ ਦੀ। ਲੰਗਰਾਂ ਦੀ ਬੜੀ ਸੇਵਾ ਹੈ, ਹਰ ਪ੍ਰਕਾਰ ਦਾ ਲੰਗਰ ਇੱਥੋਂ ਤੁਹਾਨੂੰ ਖਾਣ ਨੂੰ ਮਿਲ ਜਾਏਗਾ। ਚਾਹ, ਦੁੱਧ, ਗਰਮ ਜਲ, ਫੁਲਕਾ, ਪੂੜੀ, ਛੋਲੇ, ਹਰ ਤਰ੍ਹਾਂ ਦਾ ਲੰਗਰ ਇੱਥੋਂ ਮਿਲਦਾ ਹੈ ਜੀ। Kisan Majdoor Sach TV ਤੋਂ ਜਰਨੈਲ ਸਿੰਘ ਧਾਲੀਵਾਲ ਜੀ। ਲਗਾਤਾਰ ਬਣੇ ਰਹੋ ਤੁਸੀਂ ਇਸ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਕਰ ਦੇਣਾ, ਗੁਰੂ ਸਾਹਿਬ ਜੀ ਦੇ ਦਰਸ਼ਨ ਸਾਰੀ ਹੀ ਸੰਗਤ ਕਰ ਸਕੇ। ਬੜਾ ਹੀ ਆਪ ਜੀ ਦਾ ਧੰਨਵਾਦ ਹੋਵੇਗਾ। Kisan Majdoor Sach TV ਤੋਂ ਜਰਨੈਲ ਸਿੰਘ ਧਾਲੀਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।